News, views, voices of the global Indian community. India Abroad.
ਵੀਰਾ ਵੇ ਭੈਣ ਮਿਲਣੇ ਨੂੰ ਆਈ ਆ, ਵੇ ਭੈਣ ਮਿਲਣੇ ਨੂੰ ਆਈ ਆ, ਵਿਹੜੇ 'ਚ ਪਲੰਘ ਡਹਾਈਂ ਵੇ। ਵੀਰਾ ਵੇ ਰੁੱਤ ਸਾਵਣ ਦੀ ਆਈ ਆ, ਵੇ ਰੁੱਤ ਸਾਵਣ ਦੀ ਆਈ ਆ, ਪਿੱਪਲਾਂ ਤੇ ਪੀਂਘਾਂ ਪਵਾਈਂ ਵੇ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਸਾਉਣ ਦੇ ਵਿੱਚ ਤੀਆਂ ਕਰਾਈਆਂ ਜਾਂਦੀਆਂ ਨੇ, ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਹੈ? ਪੁਰਾਣੇ ਸਮੇਂ ਦੇ ਵਿੱਚ ਜਿਵੇਂ ਕੁੜੀਆਂ ਵਿਆਹ ਕੇ ਸਹੁਰੇ ਘਰੀਂ ਚਲੇ ਜਾਂਦੀਆਂ ਸੀ ਤੇ ਉਹਨਾਂ ਨੂੰ ਇਕੱਠਿਆਂ ਹੋਣ ਦਾ ਕੋਈ ਬਹਾਨਾ ਨਹੀਂ ਸੀ ਮਿਲਦਾ, ਪਰ ਤੀਆਂ ਤੇ ਹਰ ਕੋਈ ਪੇਕੇ ਆਉਂਦਾ ਸੀ। ਪੇਕੇ ਘਰੀਂ ਆ ਕੇ ਬਾਹਰ ਪਿੱਪਲਾਂ ਦੀਆਂ ਛਾਵਾਂ ਥੱਲੇ, ਬੋਹੜਾਂ ਦੀਆਂ ਛਾਵਾਂ ਥੱਲੇ ਇਕੱਠੀਆਂ ਹੋ ਕੇ ਆਪਣੇ ਮਨ ਪਰਚਾਵੇ ਕਰਦੀਆਂ ਸੀ, ਗਿੱਧਾ ਪਾਉਂਦੀਆਂ ਸੀ, ਬੋਲੀਆਂ ਪਾਉਂਦੀਆਂ ਸੀ, ਢੋਲੇ ਮਾਹੀਏ ਗਾਉਂਦੀਆਂ ਸੀ। ਇਸ ਤਰ੍ਹਾਂ ਤੀਆਂ ਮਨਾਉਂਦੀਆਂ ਸੀ। ਤੇ ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਵਰਜੀਨੀਆ ਦੇ ਵਿੱਚ ਇੱਥੇ ਕੋਹਾਂ ਕਰੋੜਾਂ ਮੀਲਾਂ ਦੂਰ ਬੈਠੇ ਆ ਤੇ ਇੱਥੇ ਵੀ ਅਸੀਂ ਬਹਾਨਾ ਲੱਭਿਆ ਏ ਆਪਣੇ ਆਪ ਨੂੰ ਮਨ ਪਰਚਾਵੇ ਕਰਨ ਲਈ, ਤੀਆਂ ਮਨਾਉਣ ਲਈ, ਇਕੱਠਿਆਂ ਹੋ ਕੇ ਦਿਲ ਦੇ ਹਾਵ ਭਾਵ ਸਾਂਝੇ ਕਰਨ ਲਈ। ਇੱਥੇ ਅਸੀਂ ਹਰ ਸਾਲ ਤੀਆਂ ਮਨਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਚਿਹਰਿਆਂ ਦੀਆਂ ਰੌਣਕਾਂ, ਸੂਟ, ਪਰਾਂਦੇ, ਪੰਜਾਬੀ ਜੁੱਤੀਆਂ ਤੇ ਢੋਲੇ ਮਾਹੀਏ ਗਾਉਂਦੀਆਂ ਕੁੜੀਆਂ ਅੱਜ ਇੱਥੇ ਵਰਜੀਨੀਆ ਦੇ ਵਿੱਚ ਖੂਬ ਧੂਮ-ਧਾਮ ਨਾਲ ਤੀਆਂ ਮਨਾ ਰਹੀਆਂ ਹਨ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੋਨੀ ਗਿੱਲ ਔਰ ਅੱਜ ਅਸੀਂ ਤੀਆਂ ਦਾ ਮੇਲਾ, 12ਵਾਂ ਸਾਲਾਨਾ ਤੀਆਂ ਦਾ ਮੇਲਾ ਅੱਜ ਅਸੀਂ ਹੁਣੇ ਫਿਨਿਸ਼ ਕੀਤਾ ਹੈਗਾ। ਪੰਜਾਬੀ ਵੂਮਨ ਕਲਚਰਲ ਐਸੋਸੀਏਸ਼ਨ ਵੱਲੋਂ ਅੱਜ ਸਾਡੀ ਟੀਮ ਵੀ ਨਾਲ ਹੀ ਖਲੋਤੀ ਹੈ। ਪਿਛਲੇ ਬੜੇ ਸਾਲਾਂ ਤੋਂ ਸਾਡੇ ਨਾਲ ਰਲ ਮਿਲ ਕੇ ਤੀਆਂ ਦੀ ਸ਼ਾਨ ਵਧਾਉਂਦੇ ਨੇ ਔਰ ਸਾਡੇ ਨਾਲ ਇਸ ਸਾਲ ਜੱਜਿਸ ਨੇ ਜਿਹੜੇ ਕਿ ਹਰ ਸਾਲ ਮਿਸ ਤੀਆਂ ਪੰਜਾਬਣ ਜਿਹੜਾ ਅਸੀਂ ਪੈਜੈਂਟ ਕਰਦੇ ਹਾਂ, 4 ਸਾਲ ਦੇ ਬੱਚੇ ਤੋਂ ਲੈ ਕੇ 83 ਈਅਰ ਓਲਡ ਸੀਨੀਅਰਸ ਕੈਟਾਗਰੀ ਦੇ ਵਿੱਚ ਜਨਾਨੀਆਂ ਆ ਕੇ ਉਹ 'ਚ ਪਾਰਟੀਸਪੇਟ ਕਰਦੀਆਂ ਨੇ। ਗਿੱਧਾ, ਭੰਗੜਾ, ਲਾਈਵ ਗੀਤ, ਸਿੰਗਰਸ ਆਉਂਦੇ ਨੇ ਨਰਿੰਦਰ ਮਾਵੀ ਜੀ ਵਾਂਗੂ, ਫਰਾਹ ਅਨਵਰ ਵਾਂਗੂ। ਔਰ ਸਾਨੂੰ ਬੜਾ ਅੱਛਾ ਲੱਗਦਾ ਹੈ ਕਿ ਨਵੀਂ ਪਨੀਰੀ ਦੇ ਵਿੱਚ ਅਸੀਂ ਆਪਣੀ ਕਲਚਰ ਨੂੰ ਜਾਗਰਤ ਕਰਾ ਰਹੇ ਹਾਂ। ਔਰ ਸਾਡੇ ਨਾਲ ਇੱਥੇ ਜੱਜਿਸ ਨੇ ਪ੍ਰੀਤ ਅੰਮ੍ਰਿਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰਾ ਨਾਮ ਪ੍ਰੀਤ ਅੰਮ੍ਰਿਤ ਹੈਗਾ ਤੇ ਐਤਕਾਂ ਅਸੀਂ ਜੱਜ ਕੀਤਾ ਸੀਗਾ ਮਿਸ ਪੰਜਾਬਣ। ਇੱਥੇ ਏਜ ਸੀਗੀ 5 ਸਾਲ ਦੀ ਉਮਰ ਤੋਂ ਲੈ ਕੇ 85 ਇਅਰਸ ਤੱਕ, ਐਂਡ ਸਾਰਿਆਂ ਨੇ ਗਿੱਧਾ ਪਾਇਆ, ਬੋਲੀਆਂ ਪਾਈਆਂ ਤੇ ਗਾਣੇ ਗਾਏ ਆ, ਗੀਤ ਗਾਏ ਆ ਤੇ ਬਹੁਤ ਬਹੁਤ ਮਜ਼ਾ ਆਇਆ।
ਸਾਡੇ ਨਾਲ ਨੈਕਸਟ ਹੈਗੇ ਨੇ ਸਾਡੇ ਦੂਜੇ ਜੱਜਸ, ਜਿਹੜੇ ਕਿ ਰਾਜਦੀਪ ਜੀ। ਇਹਨਾਂ ਨੇ ਵੀ ਬਹੁਤ ਸੋਹਣਾ ਯੋਗਦਾਨ ਇਹਨਾਂ ਨੇ ਦਿੱਤਾ ਪਿਛਲੇ ਬੜੇ ਸਾਲਾਂ ਤੋਂ ਇਸ ਤੀਆਂ ਦੇ ਮੇਲੇ ਦੇ ਵਿੱਚ।
Thank you so much, Moni. Thank you, Moni, for inviting us every year. We feel very honored to be here and participate and also encourage the young generation and then learn a lot from our older folks as well. Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੁਪਿੰਦਰ ਚਾਹਲ। ਅਸੀਂ ਜਿਹੜਾ ਕਿ ਮੇਲਾ ਜਿਹੜਾ ਅੱਜ ਤੀਆਂ ਦਾ ਮੇਲਾ ਸਾਡਾ 12ਵਾਂ ਮੇਲਾ ਸੀਗਾ। ਮੈਂ ਤੇ ਮੋਹਣੀ ਅਸੀਂ ਮੋਸਟਲੀ ਆਰਗੇਨਾਈਜ਼ਰ ਕਰਦੇ ਹਾਂ ਦੋਨੋਂ, ਪਰ ਸਾਡਾ ਸਾਰਿਆਂ ਦਾ ਸਾਥ PWC ਜਿਹੜੀਆਂ ਸਾਰੀਆਂ DMV ਦੀਆਂ ਲੇਡੀਜ਼ ਆ, ਸਾਰੀਆਂ ਫੈਮਲੀਜ਼ ਆ, ਅਸੀਂ ਰਲ ਮਿਲ ਕੇ ਕਰਦੇ ਆ, ਕਿਉਂਕਿ ਤੁਹਾਡੇ ਤੋਂ ਬਗੈਰ ਮੇਲਾ ਨਹੀਂ ਚੱਲ ਸਕਦਾ। ਅੱਜ ਸਾਡਾ ਮੇਨ ਮਕਸਦ ਇਹ ਸੀਗਾ ਵੀ ਬੱਚੇ ਛੋਟੇ ਤੋਂ ਲਾ ਕੇ ਵੱਡਿਆਂ ਤੱਕ ਅਸੀਂ ਅੱਜ ਜਿਹੜਾ ਪੰਜਾਬੀ ਕਲਚਰ ਨੂੰ ਦੱਸ ਸਕੀਏ ਔਰ ਬੜਾ ਹੀ ਸੋਹਣਾ ਪਰਫਾਰਮੈਂਸ ਬੱਚੇ 3 ਸਾਲ ਦੀ ਬੇਟੀ ਤੋਂ ਲਾ ਕੇ ਪਲੱਸ 80 ਦੀਆਂ ਲੇਡੀਜ਼ ਨੇ ਪਰਫਾਰਮ ਕੀਤਾ। ਸੋ ਇਸੇ ਤਰ੍ਹਾਂ ਅਸੀਂ ਹਰ ਸਾਲ ਮੇਲਾ ਇਸ ਤਰ੍ਹਾਂ ਰੱਖਾਂਗੇ ਜੇ ਤੁਹਾਡਾ ਸਾਰਿਆਂ ਦਾ ਸਾਥ ਰਿਹਾ। Thank you very much.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਨਰਿੰਦਰ ਮਾਵੀ। ਜਿਵੇਂ ਕਿ ਸਾਡੇ ਚਾਹਲ ਮੈਡਮ ਤੇ ਸਾਡੇ ਮੋਹਣੀ ਜੀ, ਸਾਡੇ ਜੱਜਿਸ ਹਰੇਕ ਸਾਲ ਦੀ ਤਰ੍ਹਾਂ ਇਸ ਤੀਆਂ ਦੇ ਪ੍ਰੋਗਰਾਮ ਲਗਾਉਂਦੇ ਨੇ ਤੇ ਹੁੰਮ ਹੁਮਾ ਕੇ ਇੱਥੋਂ ਜਿੰਨੀਆਂ ਵੀ ਲੇਡੀਜ਼ ਨੇ, ਉਹ ਸਾਰੀਆਂ ਇੱਥੇ ਗਿੱਧਾ ਪਾਉਂਦੀਆਂ ਨੇ, ਭੰਗੜਾ ਪਾਉਂਦੀਆਂ ਨੇ ਤੇ ਸਾਉਣ ਦੇ ਮਹੀਨੇ ਦਾ ਇੰਜੋਏ ਕਰਦੀਆਂ ਨੇ। ਇਹ ਜਿਹੜਾ ਪ੍ਰੋਗਰਾਮ ਹੁੰਦਾ ਜੀ, ਸਾਉਣ ਦੇ ਮਹੀਨੇ ਕਰਕੇ ਲਾਇਆ ਜਾਂਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਤੀਆਂ ਦੇ ਵਿੱਚ, ਤੀਆਂ 'ਚ ਜਾ ਕੇ ਕੁੜੀਆਂ ਪਿੰਡਾਂ ਦੇ ਵਿੱਚ ਜਾ ਕੇ ਪੀਂਘਾਂ ਪਾਉਂਦੀਆਂ ਨੇ, ਉੱਥੇ ਜਾ ਕੇ ਗਿੱਧਾ ਪਾਉਂਦੀਆਂ ਨੇ, ਸੋਹਣੇ ਸੋਹਣੇ ਸੂਟ ਪਾ ਕੇ ਉੱਥੇ ਜਾਂਦੀਆਂ ਨੇ ਤੇ ਆਪਣੇ ਦੁੱਖ ਸੁੱਖ ਵੀ ਸਾਂਝੇ ਕਰਦੀਆਂ ਨੇ। ਇਸ ਦੇ ਨਾਲ ਹੀ ਮੈਂ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਸਾਡੇ ਮੋਹਣੀ ਜੀ ਦਾ ਤੇ ਸਾਡੇ ਚਾਹਲ ਮੈਡਮ ਦਾ, ਸਾਡੇ ਜੱਜਿਸ ਦਾ। ਬਹੁਤ ਬਹੁਤ thank you ਜੀ।